ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦਾ ਜੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਸਵੇਰ ਦਾ ਹੀ ਟਾਈਮ ਆ, ਕੋਈ 9:30, 10 ਦਾ ਟਾਈਮ ਹੋਣਾ ਵਾ। ਤੇ ਮੈਂ ਲੱਗ ਗਈ ਸੀ ਕੱਪੜੇ ਧੋਣ। ਤੁਸੀਂ ਕਹਿਣਾ ਮਸ਼ੀਨ ਹੈਗੀ ਆ, ਫਿਰ ਵੀ ਹੱਥ ਨਾਲ, ਹੈ ਨਾ? ਤੇ ਹੱਥ ਨਾਲ ਇਹ ਆ ਜੀ, ਈਜ਼ੀ ਵਾਲੇ ਜਿਹੜੇ ਕੱਪੜਿਆਂ ਨੂੰ ਹੱਥ ਨਾਲ ਹੀ ਧੋਣੇ ਪੈਂਦੇ ਆ। ਤੇ ਜਿਹੜੇ ਨਵੇਂ ਨਵੇਂ ਕੱਪੜੇ, ਮਤਲਬ ਉਹ 'ਚ ਕਿਹੜੀ ਮੈਲ ਹੁੰਦੀ ਇੰਨੀ, ਤੇ ਇੱਕ ਅੱਧੀ ਵਾਰੀ ਪਾਏ ਹੁੰਦੇ ਆ। ਤੇ ਮੈਂ ਕਿਹਾ ਚੱਲ ਈਜੀ 'ਚ ਨਾ ਹੰਘਾਲ ਦਿੰਦੀ ਉਹ, ਹੈ ਨਾ, ਧੋ ਦਿੰਦੀ ਹਾਂ। ਬੱਚਿਆਂ ਦੇ ਤੇ ਚੱਲ ਮੈਂ ਵੱਖਰੇ ਹੀ ਧੋਨੀ ਆ ਨਾ, ਹੱਥ ਨਾਲ ਹੀ ਮਲ ਦਿੰਦੀ ਹਾਂ, ਉਹ ਵੀ ਨਹੀਂ ਇੰਨੇ ਗੰਦੇ ਹੁੰਦੇ ਕੱਪੜੇ। ਤੇ ਮੈਂ ਕਿਹਾ ਚੱਲ ਚਾਰ ਕੱਪੜੇ ਹੈਗੇ, ਚੱਲ ਵੱਡੇ ਵੀ ਹੈਗੇ, ਉਹ ਵੀ ਚੱਲ ਮਲ ਦਿੰਦੀ ਹਾਂ ਨਾ। ਤੇ ਇੱਦਾਂ ਹੀ ਮੈਂ ਬਹਿ ਕੇ ਜਿਹੜੇ ਸੀ ਉਹ ਮਲ ਤੇ ਕੱਪੜੇ, ਤੇ ਆਂਟੀ ਅਜੇ ਆਏ ਨਹੀਂ ਸੀ, ਦੂਜੇ ਕੱਪੜੇ ਅਜੇ ਪਏ ਆ, ਚਾਦਰਾਂ ਵਗੈਰਾ ਪਈਆਂ ਵਾ ਅਜੇ, ਉਹ ਮਸ਼ੀਨ 'ਚ ਹੀ ਧੁੱਪਣਗੀਆਂ। ਤੇ ਮੈਨੂੰ ਇਹੀ ਕਿ ਨਾ ਬਾਰਿਸ਼ ਦਾ ਪਤਾ ਨਹੀਂ ਹੁੰਦਾ ਹੈਗਾ, ਹੈ ਨਾ, ਧੁੱਪ ਦਾ ਤੇ ਸਾਨੂੰ ਲਾਲਚ ਹੀ ਬੜਾ ਹੁੰਦਾ ਵਾ ਕਿ ਧੁੱਪ ਚੜ੍ਹੀ ਹੋਏ ਤੇ ਬੰਦਾ ਨਾ ਕੱਪੜੇ ਜਿਹੜੇ ਸੁੱਕ ਜਾਂਦੇ, ਜਿੰਨਾ ਚਿਰ ਧੁੱਪ 'ਚ ਸੁੱਕਣ ਨਾ, ਓਨਾ ਚਿਰ ਸਿੱਲ ਵੀ ਨਹੀਂ ਜਾਂਦੀ ਹੈਗੀ। ਜਿੰਨੇ ਮਰਜ਼ੀ ਅੰਦਰਾਂ 'ਚ ਪਾ ਪਾ ਕੇ ਜਾਂ ਪ੍ਰੈਸ ਦੇ ਨਾਲ ਜਿਹੜੇ ਸੁਕਾ ਲਓ, ਹੈ ਨਾ, ਤੇ ਨਹੀਂ, ਕਦੀ ਵੀ ਨਹੀਂ ਸੁੱਕਦੇ ਹੈਗੇ ਜਿੰਨਾ ਚਿਰ ਧੁੱਪ ਨਾ ਇਹਨਾਂ ਨੂੰ ਲੱਗੇ ਨਾ, ਦੋ ਤਿੰਨ ਧੁੱਪਾਂ ਲੱਗਣ ਤੇ ਫੇਰ ਹੀ ਹੁੰਦੇ ਆ। ਤੇ ਅੱਜ ਦਾ ਦਿਨ ਸੀ, ਮੈਂ ਇਹ ਸੋਚਿਆ ਸੀ ਰਾਤ ਦਾ ਹੀ ਕਿ ਮੈਂ ਨਾ ਸਵੇਰੇ ਉੱਠ ਕੇ ਨਾ ਥੋੜ੍ਹੀ ਬਹੁਤੀ, ਜ਼ਿਆਦਾ ਨਹੀਂ ਤਾਂ ਥੋੜ੍ਹੀ ਬਹੁਤੀ ਮੈਂ ਸਫਾਈ ਜਿਹੜੀ ਉਹ ਕਰਨੀ ਆ, ਕਿਉਂਕਿ ਦਰਾਜ ਮੈਨੂੰ ਇੰਨੇ ਗੰਦੇ ਲੱਗਦੇ ਪਏ, ਇੱਦਾਂ ਲੱਗਦਾ ਸੀ ਮਤਲਬ ਨਾ ਜਿੱਦਾਂ ਪਾਣੀ ਦਰਾਜਾਂ ਤੱਕ ਹੀ ਆ ਗਿਆ ਵਾ, ਤੇ ਉਹ ਬਾਅਦ 'ਚੋਂ ਜਿੱਦਾਂ ਮੈਲੇ ਹੋ ਜਾਂਦੇ ਨਾ ਉਹ, ਤੇ ਘੱਟਾ ਵਗੈਰਾ ਆ ਕੇ, ਤੇ ਇਹ ਹੀ ਚੀਜ਼। ਤੇ ਮੈਂ ਸਾਰੇ ਦਰਾਜ ਜਿਹੜੇ ਫਾਲਤੂ ਸਮਾਨ ਸੀ ਉਹ ਕੱਢਿਆ, ਤੇ ਚੰਗਾ ਚੰਗਾ ਜਿਹੜਾ ਸੀ ਜ਼ਰੂਰਤ ਵਾਲਾ ਸੀ ਉਹ ਰੱਖ ਲਿਆ ਸੀ, ਤੇ ਬਾਕੀ ਸਾਰੇ ਮੈਂ ਜਿਹੜੀ ਦਰਾਜਾਂ ਦੋਵਾਂ ਦੀ ਸਫਾਈ ਕਰਤੀ। ਐਂ ਲੱਗਦਾ ਸੀ ਜਿੱਦਾਂ ਸੌਣ ਵੇਲੇ ਨਾ ਸਿਰ 'ਤੇ ਬੋਝ ਜਿਹਾ ਪਿਆ ਵਾ, ਇੱਦਾਂ ਹੁੰਦਾ। ਸਾਰੀ ਲੇਡੀਜ਼ ਨੂੰ ਹੁੰਦਾ ਨਾ, ਜਿਹੜੀ ਕੋਈ ਚੀਜ਼ ਗੰਦੀ ਹੋਏ ਤੇ ਰਾਤ ਨੂੰ ਉਹਦੇ ਵੱਲ ਧਿਆਨ ਚਲ ਜਾਂਦਾ ਕਿ ਹਾਂ, ਮੈਂ ਸਵੇਰੇ ਉੱਠ ਕੇ ਨਾ ਇਹ ਕਰਨਾ, ਇਹ ਕੰਮ ਕਰਨਾ, ਇਹ ਕੰਮ ਕਰਨਾ, ਹੈ ਨਾ। ਸਾਰੀ ਲੇਡੀਜ਼ ਨਾਲ ਇੱਦਾਂ ਹੁੰਦਾ ਹੋਊਗਾ। ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਨਾਲ ਇੱਦਾਂ ਹੁੰਦਾ, ਹੈ ਨਾ। ਮੇਰੇ ਨਾਲ ਤਾਂ ਇੱਦਾਂ ਹੁੰਦਾ, ਮੈਂ ਤਾਂ ਨਾ ਪਹਿਲਾਂ ਹੀ ਸੋਚ ਲੈਂਦੀ ਹੁੰਦੀ ਕਿ ਹਾਂ, ਸਵੇਰੇ ਉੱਠ ਕੇ ਮੈਂ ਇੱਦਾਂ ਕਰਨਾ, ਆਹ ਕੰਮ ਕਰਨਾ। ਤੇ ਬੱਚੇ ਮੇਰੇ ਖੇਲਦੇ ਪਏ ਸੀ, ਉਹਨੂੰ ਖੇਡੇ ਲਾਇਆ ਸੀ। ਮੈਂ ਕਿਹਾ ਚੱਲ ਇਹਨੂੰ ਨਾ ਤੂੰ ਖਿਡਾ ਤੇ ਓਨਾ ਚਿਰ ਮੈਂ ਥੋੜ੍ਹੀ ਬਹੁਤੀ ਸਫਾਈ ਜਿਹੜੀ ਉਹ ਕਰ ਲੈਂਦੀ ਹਾਂ। ਕੰਬਲ ਵੀ ਥੋੜ੍ਹਾ ਜਿਹਾ ਗੰਦਾ ਹੋਇਆ ਸੀ, ਮੈਂ ਕਿਹਾ ਚੱਲ ਇਹਨੂੰ ਵੀ ਨਾ ਕੱਲ੍ਹ ਨੂੰ ਧੁੱਪ ਲੱਗੂਗੀ ਤੇ ਸੁਕਾ ਲਾਂਗੇ ਇਹਨੂੰ, ਹੈ ਨਾ, ਧੋ ਲਾਂਗੇ ਤੇ ਸੁਕਾ ਲਾਂਗੇ। ਇੱਕ ਧੁੱਪ ਨਾਲ ਹੀ ਕੰਬਲ ਸੁੱਕ ਜਾਂਦੇ ਆ ਹੁਣ ਤੇ, ਜਦ ਜ਼ਿਆਦਾ ਧੁੱਪ ਲੱਗੇ ਤੇ, ਹੈ ਨਾ, ਕੜਾਕੀ ਧੁੱਪ ਲੱਗੇ ਤੇ ਫਿਰ ਤੇ ਇੱਕ ਨਾਲ ਹੀ ਸੁੱਕ ਜਾਂਦੇ ਆ। ਤੇ ਮੈਂ ਦੋਵੇਂ ਦਰਾਜ ਸਾਫ਼ ਕੀਤੇ, ਫਿਰ ਮੈਂ ਡਸਟਿੰਗ ਵਗੈਰਾ ਕੀਤੀ, ਰੂਮ ਐਨ ਚੰਗੀ ਤਰ੍ਹਾਂ ਸਾਫ਼ ਕੀਤਾ ਮੈਂ, ਹੈ ਨਾ। ਤੇ ਸੋਫਿਆਂ ਦੇ ਨਾ ਪਿੱਛੇ ਵੀ ਘੱਟਾ ਜਿੱਦਾਂ ਨਾ ਜੰਮ ਜਿਹਾ ਜਾਂਦਾ, ਪਾਣੀ ਆ ਕੇ ਨਾ ਉਹਨਾਂ ਦੇ ਪਿੱਛੇ ਮਿੱਟੀ ਜਿਹੜੀ ਸੀ ਉਹ ਜੰਮ ਗਈ ਸੀ। ਤੇ ਉਹ ਮੈਂ ਇੱਕ ਦਿਨ ਵੇਖਿਆ, ਮੈਂ ਕਿਹਾ ਇਹ ਕੀ, ਸੋਫਾ ਤੇ ਇੱਦਾਂ ਖਰਾਬ ਹੋ ਜਾਏਗਾ ਇਹ। ਤੇ ਫਿਰ ਮੈਂ ਨਾ ਉਹਨੂੰ ਐਨ ਸਾਫ਼ ਕੀਤਾ। ਮੈਂ ਡੀਪ ਕਲੀਨਿੰਗ ਕਰੂੰਗੀ ਸੋਫੇ ਦੀ, ਜਿੱਦਣ ਮੈਂ ਕਰੂੰਗੀ ਉੱਦਣ ਮੈਂ ਦੱਸੂੰਗੀ, ਵੀਡੀਓ ਜ਼ਰੂਰ ਬਣਾਉਂਗੀ, ਹੈ ਨਾ। ਹਾਲੇ ਡੀਪ ਕਲੀਨਿੰਗ ਨਹੀਂ ਕੀਤੀ, ਮੈਂ ਕਿਹਾ ਚੱਲ ਧੁੱਪਾਂ ਧੁੱਪਾਂ ਲੱਗ ਜਾਣ ਤੇ ਫੇਰ ਹੀ ਮੈਂ ਕਰੂੰਗੀ, ਹੈ ਨਾ। ਤੇ ਇੱਦਾਂ ਹੀ ਆ, ਥੋੜ੍ਹਾ ਬਹੁਤਾ ਨਾਲੇ ਸੁੱਕ ਜਾਏਗਾ ਸੋਫਾ, ਹੈ ਨਾ। ਤੇ ਜਿਹੜਾ ਵਾ ਉਹ ਇਹਨੂੰ ਚੰਗੀ ਤਰ੍ਹਾਂ ਮੈਂ ਸਾਫ਼ ਕਰੂੰਗੀ, ਅਜੇ ਸਾਫ਼ ਹੋਇਆ ਨਹੀਂ ਆ, ਹਾਲੇ ਥੋੜ੍ਹਾ ਬਹੁਤਾ ਹੀ ਕੀਤਾ ਮੈਂ ਇੱਦਾਂ ਹੀ।
ਤੇ ਇੱਥੇ ਮੈਂ ਰਸੋਈ 'ਚ ਵੀ ਆ ਗਈ ਸੀ, ਨਾਲ ਰਸੋਈ 'ਚ ਵੀ ਧਿਆਨ ਰਹਿੰਦਾ ਕਿ ਬੱਚਿਆਂ ਨੂੰ ਖਾਣ ਵਾਸਤੇ ਵੀ ਟਾਈਮ ਨਾਲ ਦੇਣਾ ਵਾ, ਹੈ ਨਾ। ਤੇ ਉਹ ਖੇਲਦੇ ਪਏ, ਮੈਂ ਕਿਹਾ ਚਲੋ ਓਨਾ ਚਿਰ ਨਾ ਮੈਂ ਤੁਹਾਡੇ ਵਾਸਤੇ ਨਾਸ਼ਤਾ ਬਣਾ ਦਿੰਦੀ ਹਾਂ ਤੇ ਨਾਸ਼ਤਾ ਕਰਾ ਦਿੰਦੀ। ਇੱਥੇ ਫਿਰ ਮੈਨੂੰ ਰਸੋਈ ਵੱਲ ਵੀ ਧਿਆਨ ਸੀ, ਕਿਉਂਕਿ ਰਾਤ ਦਾ ਹੀ ਮੈਂ ਡਿਸਾਈਡ ਕੀਤਾ ਕਿ ਰਸੋਈ ਥੋੜ੍ਹੀ ਬਹੁਤੀ ਜਿਹੜੀ ਉਹ ਕਲੀਨ ਕਰਨੀ ਕਰਨੀ ਆ। ਤੇ ਇੱਦਾਂ ਡੱਬੇ ਵੀ ਰੱਖੇ ਬਹੁਤ ਬੁਰੇ ਲੱਗਦੇ ਆ, ਡੱਬੇ ਵੀ ਮੈਂ ਸਾਫ਼ ਕੀਤੇ, ਉੱਧਰੋਂ ਨੁੱਕਰ ਸਾਰੀ ਸਾਫ਼ ਕੀਤੀ। ਇਹ ਜਿਹੜੀ ਤੁਹਾਨੂੰ ਸਲਫ ਦਿਖ ਰਹੀ ਆ ਨਾ ਸਾਹਮਣੇ, ਤੇ ਇਹ ਤੇ ਮੈਂ ਰਾਤ ਨੂੰ ਸਾਫ਼ ਕਰ ਦਿੱਤੀ ਸੀ। ਤੇ ਇਹ ਮਤਲਬ ਇਹਦੇ ਡੱਬੇ ਵੀ ਕਲੀਨ ਕਰਤੇ, ਸਾਰਾ ਕੁਝ ਕਰਤਾ ਸੀ। ਇਹ ਜਿਹੜਾ ਛਾਨਣਾ ਸੀ ਨਾ ਨੁੱਕਰ 'ਚ ਲਾਇਆ, ਇਹ ਸਾਫ਼ ਕੀਤਾ ਤੇ ਇੱਧਰੋਂ ਡੱਬੇ ਜਿੰਨੇ ਵੀ ਸੀ ਸਾਰੇ ਸਾਫ਼ ਕੀਤੇ, ਸਾਰੇ ਨੀਚੋਂ ਮੈਂ ਸਾਰੀ ਸਫਾਈ ਕਰ ਲਈ, ਮਤਲਬ ਸਾਰੇ ਡੱਬੇ ਪੂੰਝ ਪਾਂਝ ਕੇ ਰੱਖ ਲਏ ਸੀ। ਫਾਲਤੂ ਸਮਾਨ ਜਿਹੜਾ ਸੀ ਉਹ ਮੈਂ ਕੱਢ ਲਿਆ ਸੀ, ਉਹ ਮੈਂ ਵੱਖਰਾ ਕਰਤਾ ਸੀ, ਮੈਂ ਕਿਹਾ ਉਹ ਪਿੱਛੇ ਰੱਖ ਲੈਂਦੇ ਹਾਂ। ਜਿਹੜਾ ਫਾਲਤੂ ਸਮਾਨ ਰੱਖ ਕੇ ਵੀ ਕੀ ਫਾਇਦਾ, ਹੈ ਨਾ? ਜਿੰਨੇ ਕੁ ਸਮਾਨ ਦੀ ਜਿਹੜੀ ਸਾਫ਼ ਸਫਾਈ ਰੋਜ਼ ਹੋ ਜੇ, ਓਨਾ ਹੀ ਰੱਖਣਾ ਚਾਹੀਦਾ, ਤੇ ਮੈਂ ਓਨਾ ਹੀ ਰੱਖਿਆ, ਹੈ ਨਾ। ਡੇਲੀ ਰੋਜ਼ ਦਿਹਾੜੀ ਇਹੋ ਕੰਮ ਹੁੰਦਾ ਵਾ, ਤੇ ਇਹਨੂੰ ਬੈਟਰ ਓਨਾ ਹੀ ਸਮਾਨ ਰੱਖੋ ਜਿੰਨਾ ਕੁ ਵਰਤੋਂ 'ਚ ਆਉਂਦਾ, ਹੈ ਨਾ। ਤੇ ਛਾਨਣਾ ਮੈਂ ਬਾਹਰ ਹੀ ਧੋ ਲਿਆਈ ਸੀ ਸਾਰਾ, ਮੈਂ ਐਨ ਸਾਫ਼ ਕਰਤੇ ਸੀ ਨੁੱਕਰ, ਤੇ ਓਨਾ ਹੀ ਸਮਾਨ ਰੱਖਿਆ। ਨਮਿਸ਼ ਦੀ ਬੋਤਲ ਵਗੈਰਾ ਸੀ, ਟਿਫਨ ਵਗੈਰਾ ਸੀ, ਜਿਹੜਾ ਉਹ ਖੜਦਾ ਸਕੂਲੇ ਸਕਾਲੇ ਖੜਦਾ, ਉਹੀ ਚੀਜ਼ਾਂ ਰੱਖੀਆਂ ਸੀ ਬਸ, ਜਾਂ ਡੇਲੀ ਦੇ ਬਰਤਨ ਹੁੰਦੇ ਸਾਡੇ, ਤੇ ਹੋਰ ਕੁਛ ਨਹੀਂ ਹੈਗਾ। ਤੇ ਸਾਰਾ ਮੈਂ ਸਫਾਈ ਕੀਤੀ ਤੇ ਐਨ ਤਸੱਲੀ ਹੋ ਗਈ ਵੀ ਹਾਂ, ਕੁਛ ਸਾਫ਼ ਸਫਾਈ ਜਿਹੜੀ ਹੋਈ ਆ, ਹੈ ਨਾ। ਤੇ ਇੱਦਾਂ ਤਾਂ ਡੇਲੀ ਧਿਆਨ ਰਹਿੰਦਾ ਸੀ ਕਿ ਪਾਣੀ ਆ ਜਾਂਦਾ ਵਾ ਤੇ ਉਹਦੇ ਨਾਲ ਨਾ ਉੱਪਰੋਂ ਵੀ ਸਾਰਾ ਹੀ ਘਰ ਗੰਦਾ ਹੁੰਦਾ ਵਾ। ਫਿਰ ਮੰਮੀ ਇੱਧਰ ਨਾਸ਼ਤਾ ਬਣਾਉਣ ਲੱਗ ਗਏ ਤੇ ਮੈਂ ਫਿਰ ਸਫਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਸਾਰੀ ਮੈਂ ਸਫਾਈ ਕਰ ਦਿੱਤੀ ਸੀ। ਤੇ ਬਰਤਨ ਜਿਹੜੇ ਸੀ ਉਹ ਆਂਟੀ ਨੇ ਆਣ ਕੇ ਕਰਨੇ, ਸਲਫ ਵੀ ਐਨ ਚੰਗੀ ਤਰ੍ਹਾਂ ਸਾਫ਼ ਕਰਤੀ। ਤੇ ਅੱਜ ਬਣਾਇਆ ਸੀ ਨਾਸ਼ਤੇ ਦੇ ਵਿੱਚ ਵੇਸਣ ਦਾ ਚਿੱਲਾ ਸੀ, ਵਿੱਚ ਆਪਾਂ ਸੂਜੀ ਪਾ ਲੈਂਦੇ ਹਾਂ, ਦਹੀਂ ਪਾ ਲੈਂਦੇ ਹਾਂ, ਹੈ ਨਾ, ਜੇ ਚਾਵਲ ਰਾਤ ਦੇ ਬਚੇ ਹੋਣ ਉਹ ਵੀ ਪਾ ਲੈਂਦੇ ਹਾਂ ਤੇ ਉਹ ਚਿੱਲਾ ਬਣ ਜਾਂਦਾ ਵਾ। ਤੇ ਉਹ ਬਣਾਇਆ ਸੀ। ਮੈਂ ਕਿਹਾ ਚੱਲ ਨਾ ਉੱਪਰੋਂ ਮੈਂ ਕਿਸੇ ਹੋਰ ਦਿਨ ਸਫਾਈ ਕਰੂੰਗੀ, ਉੱਪਰ ਵਾਲੇ ਕਵਰ ਵਗੈਰਾ ਚੇਂਜ ਕਰੂੰਗੀ, ਹੈ ਨਾ, ਤੇ ਉਹ ਵੀ ਚੇਂਜ ਕਰੂੰਗੀ, ਸਾਰੇ ਬਰਤਨ ਵੀ ਕਲੀਨ ਕਰੂੰਗੀ ਉੱਪਰੋਂ। ਮਤਲਬ ਹਾਫ ਹਾਫ ਸਫਾਈ ਹੁੰਦੀ ਆ, ਮਤਲਬ ਕਹੋ ਵੀ ਇੱਕੋ ਦਿਨ 'ਚ ਸਾਰੀ ਹੋ ਜੇ ਤੇ ਉਹ ਨਹੀਂ ਗੱਲ ਬਣਦੀ ਫਿਰ, ਉਹ ਨਹੀਂ ਮਤਲਬ ਬੱਚੇ ਦੇ ਨਾਲ ਨਹੀਂ ਹੁੰਦਾ ਹੈਗਾ। ਤੇ ਫਿਰ ਮੈਂ ਜਿਹੜਾ ਅੱਧੀ ਅੱਧੀ ਸਫਾਈ ਕਰਦੀ ਹਾਂ। ਤੇ ਇਹ ਆ ਕਿ ਇੱਥੋਂ ਡੇਲੀ ਚੀਜ਼ਾਂ ਵਰਤਣੀਆਂ ਹੁੰਦੀਆਂ, ਡੱਬੇ, ਰਾਸ਼ਨ ਪਾਣੀ ਇੱਥੇ ਹੁੰਦਾ, ਹੈ ਨਾ, ਤੇ ਉਹ ਫਿਰ ਹੱਥ ਲੱਗਦੇ ਰਹਿੰਦੇ ਤੇ ਇੱਧਰ ਚੀਜ਼ਾਂ ਜ਼ਿਆਦੀਆਂ ਗੰਦੀਆਂ ਹੋ ਜਾਂਦੀਆਂ ਵਾ, ਤੇ ਤਦ ਕਰਕੇ ਫਿਰ ਇੱਥੇ ਸਫਾਈ ਜਿਹੜੀ ਉਹ ਜ਼ਰੂਰੀ ਹੁੰਦੀ ਆ। ਇਹ ਵਾਲਪੇਪਰ ਜਿਹੜਾ ਬਲੈਕ ਕਲਰ ਦਾ ਨਾ, ਇਹ ਪਹਿਲਾਂ ਹੀ ਇੱਥੇ ਪਿੰਕ 'ਤੇ ਵੀ ਲਾਇਆ ਹੋਇਆ ਸੀ, ਤੇ ਫਿਰ ਆਪਾਂ ਉਹ ਨਾ ਖਰਾਬ ਹੋ ਗਿਆ, ਪਿੱਛੋਂ ਜਿਹੜੀ ਉਹ ਸਲਾਬ ਦੇ ਨਾਲ ਨਾ ਕਲੀ ਖਰਾਬ ਹੋ ਗਈ ਤੇ ਉਹ ਲਾਉਣਾ ਪੈ ਗਿਆ ਫਿਰ।
ਤੇ ਫਿਰ ਜਿਹੜਾ ਸੀ ਉਹ ਲਾਹੁਣਾ ਪੈ ਗਿਆ, ਫਿਰ ਆਪਾਂ ਪਿੰਕ ਲਵਾਇਆ। ਪਿੰਕ ਦਾ ਬੜਾ ਫਾਇਦਾ ਵਾ। ਇਹਨੂੰ ਭਾਵੇਂ ਮੈਂ ਨਾ ਪਾਣੀ ਮਾਰ ਕੇ ਧੋ ਲਾਂ, ਸਰਫ ਨਾਲ ਧੋ ਲਾਂ, ਸਾਬਣ ਨਾਲ ਧੋ ਲਾਂ, ਇਹ ਐਨ ਕਲੀਨ ਹੋ ਜਾਂਦਾ। ਭਾਵੇਂ ਜਿੰਨੇ ਮਰਜ਼ੀ ਦਾਗ ਪੀਲੇ ਸਬਜ਼ੀ ਦੇ ਕਿਸੇ ਵੀ ਤਰ੍ਹਾਂ ਦੇ ਹੋਣ, ਹੈ ਨਾ, ਤੇ ਇਹ ਐਨ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਵਾ, ਇਹਦਾ ਬੜਾ ਫਾਇਦਾ ਵਾ। ਤੇ ਫਿਰ ਓਨੇ ਚਿਰ ਨੂੰ ਲਾਈਟ ਪਹਿਲਾਂ ਬੰਦ ਸੀ, ਜਦੋਂ ਮੈਂ ਕੱਪੜੇ ਧੋਣ ਲੱਗੀ, ਫਿਰ ਲਾਈਟ ਆ ਗਈ। ਫਿਰ ਮੈਂ ਨਾ ਜਿੰਨੇ ਕੁ
ਲਓ ਜੀ, ਸੂਟ ਪਾਇਆ ਸੀ ਤੇ ਸੂਟ ਲਾਹੁਣਾ ਪਿਆ, ਕਿਉਂਕਿ ਕੱਪੜੇ ਧੋਣਾ ਨਾ, ਕੱਪੜੇ ਗਿੱਲੇ ਹੋ ਗਏ। ਨਾਲੇ ਨਾ ਸਫਾਈ ਵਗੈਰਾ ਜਿਹੜੀ ਉੱਪਰ ਜਿਹੜੀ ਸਾਰੀ ਕੀਤੀ। ਤੇ ਸਮਾਨ ਮੈਂ ਜੇ ਅਲਮਾਰੀਆਂ 'ਚ ਤਾਂ ਨਹੀਂ ਰੱਖਿਆ ਹੈਗਾ ਨਾ, ਅੱਜ ਮੈਂ ਸਾਫ਼ ਕੀਤੀਆਂ ਅੱਜ ਫੇਰ। ਤੇ ਇੱਧਰ ਸਾਰੇ ਕਵਰ ਵਿਛਾ ਦਿੱਤੇ ਆ, ਬੱਚੇ ਬਿਠਾਏ ਆ ਨਵਾ ਧਵਾ ਕੇ, ਤੇ ਸਾਰਾ ਜਿਹੜਾ ਕੰਮ ਕੀਤਾ। ਕੱਪੜੇ ਜਿਹੜੇ ਉੱਪਰ ਪਾਏ ਆ ਹੁਣ, ਜਿਹੜੇ ਮੈਂ ਆਪ ਹੰਘਾਲੇ ਆ ਤੇ ਧੋ ਧਵਾ ਕੇ ਸੁਕਾ ਕੇ ਹੁਣ ਲਾਈਟ ਆਈ ਆ ਤੇ ਹੁਣ ਜਿਹੜੇ ਉੱਪਰ ਪਾ ਕੇ ਆਈ ਮੈਂ ਸਾਰੇ ਕੱਪੜੇ। ਵੈਸੇ ਤੇ ਧੁੱਪ ਛਾਈ ਮਾਈ ਜਿਹੀ ਆ ਤੇ ਬੱਦਲ ਤੇ ਹੋਇਆ ਵਾ, ਥੋੜ੍ਹੀ ਬਹੁਤੀ ਹਵਾ ਚੱਲਦੀ, ਮੈਂ ਸ਼ਾਇਦ ਹਵਾ ਨਾਲ ਸੁੱਕ ਜਾਣ ਤੇ ਫਿਰ ਰੱਖਣ ਵਾਲੇ ਬਣਾਂਗੇ, ਨਹੀਂ ਤੇ ਜਿਹੜਾ ਵਾ ਬੜਾ ਔਖਾ ਯਾਰ, ਕੰਮ ਖਤਮ ਹੀ ਨਹੀਂ ਹੁੰਦਾ ਹੈਗਾ, ਪਤਾ ਨਹੀਂ ਕੀ ਗੱਲ ਆ। ਸਾਡਾ ਤੇ ਡੇਲੀ ਦਾ ਕੰਮ ਹੋ ਗਿਆ ਨਾ ਕਿ ਪਾਣੀ ਆਉਣਾ ਤੇ ਕੱਢਣਾ ਤੇ ਫਿਰ ਆਪਾਂ ਰੋਟੀ ਖਾਣੀ ਬੁਰਕੀ।
ਲਓ ਜੀ, ਇੱਥੇ ਮੈਂ ਲੱਗੀ ਦੁਪਹਿਰ ਦੀ ਰੋਟੀ ਬਣਾਉਣ। ਸਾਰੀ ਰਸੋਈ ਕੀਤੀ ਹੈ ਸਾਫ਼ ਇੱਕਦਮ। ਆਹ ਵੇਖ ਸਕਦੇ ਤੁਸੀਂ, ਇੱਧਰੋਂ ਵੀ ਸਾਰੇ ਡੱਬੇ ਡੁੱਬੇ ਜਿੰਨੇ ਵੀ ਸਾਰੇ ਸਾਫ਼ ਕੀਤੇ, ਸਾਰੀ ਰਸੋਈ। ਇਹ ਪਿੱਛੋਂ ਬਹੁਤ ਗੰਦਾ ਹੋਇਆ ਸੀ, ਇਹਨੂੰ ਵੀ ਸਾਫ਼ ਕੀਤਾ। ਨਮਿਸ਼ ਨੇ ਜਾਣਾ ਵਾ ਟਿਊਸ਼ਨ ਤੇ, ਮੈਂ ਪਹਿਲਾਂ ਪਹਿਲਾਂ ਇਹਨੂੰ ਰੋਟੀ ਦੇ ਦੇਣੀ ਆ, 3 ਵੱਜ ਗਏ ਆ, ਤੇ ਆਪ ਵੀ ਖਾ ਲੈਂਦੀ ਆ। ਤੇ ਰੋਟੀ ਬਣਾ ਲਈ, ਸਬਜ਼ੀ ਮੰਮੀ ਨੇ ਬਣਾ ਦਿੱਤੀ ਆ, ਤੇ ਰੋਟੀ ਬਣਾ ਲੈਣੀ ਮੈਂ। ਮੂੰਹ ਮੇਰਾ ਪੱਕ ਗਿਆ ਵਾ ਗਰਮੀ ਨਾਲ, ਸ਼ਾਇਦ ਸਾਰਾ ਛਾਲੇ ਜਿਹੇ ਹੋ ਗਏ ਅੰਦਰੋਂ। ਤੇ ਜਿਹੜਾ ਵਾ ਉਹ ਪਹਿਲਾਂ ਰੋਟੀ ਬਣਾ ਲਾਂ, ਫਿਰ ਮੈਂ ਮਿਲਦੀ ਤੁਹਾਨੂੰ। ਕੱਪੜੇ ਧੋ ਧਾ ਕੇ ਐਨ ਪਾ ਤੇ ਸੀ ਛੱਤ ਦੇ ਉੱਪਰ, ਕੱਲੇ ਕੱਲੇ ਕਰਕੇ ਮੈਂ ਪਾਏ। ਮੈਂ ਕਿਹਾ ਧੁੱਪ ਐਨ ਚੰਗੀ ਤਰ੍ਹਾਂ ਕੱਪੜਿਆਂ ਦੇ ਵਿੱਚ ਵੜ ਜੇ ਜਿਹੜੀ ਹੈ ਨਾ, ਤੇ ਐਨ ਸੁੱਕ ਜਾਣ, ਸਲਾਬ ਸਲੂਬ ਨਿਕਲ ਜੇ। ਫਿਰ ਮੈਂ ਸਾਰੇ ਸ਼ਾਮ ਨੂੰ ਲਾਹੇ ਜਾ ਕੇ ਕੱਪੜੇ, ਜਦੋਂ ਪਤਾ ਲੱਗਾ ਨਾ ਧੁੱਪ ਮਤਲਬ ਜਾਣ ਵਾਲੀ ਹੈ, ਫਿਰ ਮੈਂ ਕੱਪੜੇ ਲਾਹੇ ਤੇ ਸਾਰੇ ਕੱਪੜੇ ਐਨ ਸੁੱਕ ਗਏ। ਧੁੱਪ ਦਾ ਬੜਾ ਫਾਇਦਾ ਹੁੰਦਾ, ਮਤਲਬ ਜੇ ਧੁੱਪ ਲੱਗ ਗਈ ਹੈ ਤੇ ਕੱਪੜੇ ਸਾਰੇ ਸੁੱਕ ਜਾਣੇ ਆ, ਨਹੀਂ ਤੇ ਫਿਰ ਅੰਦਰਾਂ 'ਚ ਤੇ ਖਿਲਾਰਨੇ ਹੀ ਖਿਲਾਰਨੇ, ਹੈ ਨਾ, ਇੱਦਾਂ ਤੇ ਫਿਰ ਸਿੱਲ ਪੈ ਜਾਂਦੀ, ਬੋ ਪੈ ਜਾਂਦੀ ਕੱਪੜਿਆਂ ਦੇ ਵਿੱਚ, ਹੈ ਨਾ। ਜਿੰਨੇ ਥੋੜ੍ਹੇ ਬਹੁਤੇ ਜਿਹੜੇ ਰੱਸੀਆਂ 'ਤੇ ਪਾਉਂਦੇ ਨਾ ਕੱਪੜੇ, ਉਹਨਾਂ ਨੂੰ ਦੋਵਾਂ ਪਾਸੇ ਧੁੱਪ ਲੱਗ ਜਾਂਦੀ ਤੇ ਉਹ ਸੁੱਕ ਜਾਂਦੇ ਆ। ਜਿਹੜੇ ਦੀਵਾਰ 'ਤੇ ਪਾਉਣੇ ਹੁੰਦੇ, ਉਹਨਾਂ 'ਚ ਥੋੜ੍ਹੀ ਬਹੁਤੀ ਸਿੱਲ ਰਹਿ ਜਾਂਦੀ ਹੈ, ਤੇ ਜਿਹੜੇ ਗਿੱਲੇ ਸੀ ਉਹ ਫਿਰ ਮੈਂ ਨਾ ਤਾਰ 'ਤੇ ਪਾ ਕੇ ਤੇ ਫਿਰ ਮੈਂ ਆ ਗਈ। ਮੈਂ ਕਿਹਾ ਚਲੋ ਉਹਨਾਂ ਨੂੰ ਠਹਿਰ ਕੇ ਲਾਹ ਲੈਂਦੇ ਹਾਂ ਨਾ, ਅਜੇ ਤਾਰ 'ਤੇ ਧੁੱਪ ਆਉਣ ਡਈ ਆ। ਬਾਕੀ ਮੈਂ ਲੈ ਗਈ ਸੀ ਤੇ ਮੈਂ ਕਿਹਾ ਚੱਲ ਪ੍ਰੈਸ ਵਾਲੇ ਪ੍ਰੈਸ ਕਰ ਲਾਂਗੇ ਤੇ ਤਹਿ ਵਾਲੇ ਜਿਹੜੇ ਉਹ ਤਹਿ ਕਰ ਲਾਂਗੇ। ਵੀਡੀਓ ਫਾਸਟ ਕਰਨੀ ਪੈਂਦੀ ਆ ਤੇ ਫਾਸਟ ਕਰਨੀ ਪੈਂਦੀ ਇਸ ਕਰਕੇ ਕਿਉਂਕਿ ਲੌਂਗ ਵੀਡੀਓ ਬਣ ਜਾਂਦੀ ਫਿਰ, ਤੇ ਫਿਰ ਵੇਖਣਾ ਕੋਈ ਪਸੰਦ ਨਹੀਂ ਕਰਦਾ, ਹੈ ਨਾ। ਤੇ ਸ਼ੋਰਟ ਵੀਡੀਓ ਇੱਦਾਂ ਹੋਏ, ਮਤਲਬ ਸਪੀਡ ਵਾਲੀ, ਤੇ ਫਿਰ ਚਲੋ ਹੈ ਨਾ ਵੇਖ ਵੀ ਲੈਂਦੇ ਆ, ਕਈ ਭੈਣਾਂ ਮੇਰੀਆਂ ਵੇਖ ਵੀ ਲੈਂਦੀਆਂ, ਹੈ ਨਾ। ਤੇ ਵੱਧ ਤੋਂ ਵੱਧ ਜੀ ਸਪੋਰਟ ਕਰਿਓ, ਹੈ ਨਾ। ਤੇ ਥੋੜ੍ਹੇ ਜਿਹੇ ਸਬਸਕ੍ਰਾਈਬਰ ਆਪਣੇ ਰਹਿ ਗਏ ਆ ਤੇ ਵਾਚ ਟਾਈਮ ਪੂਰਾ ਹੋਣ ਵਾਲਾ।
ਅਜੇ ਹੁਣੇ ਨਾ ਪਾਣੀ ਕੱਢ ਕੇ ਵਿਹਲੇ ਹੋਏ, 4 ਵੱਜ ਗਏ ਪਾਣੀ ਕੱਢ ਕੇ, ਤੇ ਹੁਣੇ ਨਹਾ ਕੇ ਮੈਂ ਫ੍ਰੀ ਹੋਈ। ਤੇ ਸਾਰਾ ਘਰ ਸਾਫ਼ ਕੀਤਾ ਐਨ ਪੋਚੇ ਪਾਚੇ ਲਾ ਕੇ, ਤੇ ਕੱਪੜੇ ਰਹਿੰਦੇ ਸੀ ਪ੍ਰੈਸ ਵਾਲੇ, ਮੈਂ ਕਿਹਾ ਚੱਲ ਇਹ ਵੀ ਸਾਂਭ ਲਈਏ ਨਾ, ਐਵੇਂ ਗੰਦੇ ਨਾ ਹੋ ਜਾਣ। ਕੱਪੜੇ ਪ੍ਰੈਸ ਕਰਕੇ ਰੱਖ ਲੈਂਦੇ ਆ। ਸਿਰਫ ਇੱਕ ਹੁਣ ਰੋਟੀ ਖਾਧੀ ਜੇ 3 ਵਜੇ ਨਾਲ ਆਪਾਂ ਸਭ ਨੇ, ਤੇ ਜਿਹੜਾ ਵਾ ਹੁਣ ਵਿਹਲੀ ਹੋਈ ਮੈਂ ਪਾਣੀ ਕੱਢ ਕੇ, ਕੱਪੜੇ ਸਾਂਭ ਕੇ ਤੇ ਵਿਹਲੇ ਹੋ ਜਾਂਦੇ ਆ। ਤੇ ਬਸ ਜੀ, ਇਹ ਸੀ ਅੱਜ ਦਾ ਵਲੌਗ। ਵਲੌਗ ਕਾਹਦਾ ਸੀ ਜੀ ਇਹ ਤੇ ਬਸ ਨਾ। ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।
ਸਤਿ ਸ਼੍ਰੀ ਅਕਾਲ।